ਸੁਨਾਮ ਸ਼ਹਿਰ ਦੇ ਵਿੱਚ ਖੜੇ ਆ ਸਤਿਗੁਰ ਕਲਾਥ ਹਾਊਸ ਵਾਲਿਆਂ ਦੇ ਅੰਦਰ। ਕਹਿੰਦੇ ਲੁੱਟ ਪੈ ਗਈ ਲੁੱਟ, ਭੈਣਾਂ ਦਾ ਮੇਲਾ ਦਿਖਾਉਣਾ।
ਆ ਨੇ ਵੀਰੇ ਆਪਣੇ ਦੋ, ਇੱਕ ਤਾਂ ਆਹ ਹੈ।
ਆਜੋ ਆਜੋ ਅੰਦਰ, ਦਿਖਾਈ ਮਾੜਾ ਜਿਹਾ। ਕਿਆ ਗੱਲਾਂ ਬਾਤਾਂ, ਦੇਖ ਲੈ, ਲੁੱਟ ਪੈ ਗਈ ਲੁੱਟ। ਹਜ਼ਾਰ ਰੁਪਏ ਦੇ ਅੱਠ ਸੂਟ, ਪੰਜ ਸੂਟ, ਚਾਰ ਸੂਟ, ਗਰਮ, ਪੂਰੇ ਗਰਮ ਸੂਟ ਨੇ। ਮੈਂ ਕਿਹਾ ਕਹਿੰਦੇ ਮੇਲਾ ਹੀ ਲੱਗਿਆ ਰਹਿੰਦਾ ਮੇਲਾ।
ਇੱਧਰ ਕਰਿਓ ਕਿਹੜੀ ਕਿਹੜੀ ਨੇ ਪ੍ਰਕਾਰ ਆਦਾ।
ਠੀਕ ਆ ਠੀਕ ਆ ਭੈਣੇ, ਸੂਟ ਵਧੀਆ ਹੁੰਦੇ ਨੇ ਇਹਨਾਂ ਦੇ। ਓਏ ਹੋਏ ਹੋਏ, ਠੀਕ ਆ ਠੀਕ ਆ ਠੀਕ ਆ।
ਅਸੀਂ ਲਾਨੀ ਛੇ ਵਜੇ ਤੱਕ ਆ।
ਵੈਲਵਟ ਦੇ ਸੂਟ ਲੈ ਕੇ ਆ ਗਏ ਜਿਹੜੇ ਬਾਜ਼ਾਰਾਂ ਦੇ ਵਿੱਚ ਮਿਲਦੇ ਨੇ ਤਿੰਨ ਸੌ ਸਾਢੇ ਤਿੰਨ ਸੌ ਦਾ, ਅੱਜ ਬਾਈ ਹੁਣੀ ਤੁਹਾਨੂੰ ਤਿੰਨ ਸੌ ਦੇ ਦੋ ਦੇਣਗੇ।
ਹਾਂ, ਦੋ ਦੇਵਾਂਗੇ ਜੀ, ਤਿੰਨ ਸੌ ਦੇ ਦੋ।
ਕਿਆ ਪੰਜ ਮੀਟਰ ਕੱਪੜਾ ਹੋਊ।
ਪਾ ਪੂਰਾ ਕੱਪੜਾ ਹੋਊਗਾ ਜੀ ਵੱਡੇ ਪਰੇ ਦਾ।
ਕਿਆ ਕਿਆ ਗੱਲਾਂ ਬਾਤਾਂ।
ਹਾਂ, ਤੇ ਜਿਵੇਂ ਇਹ ਅਸੀਂ ਆਪਣੇ ਦੇਣੇ, ਜਿਵੇਂ ਬਾਜ਼ਾਰ ਦੇ ਵਿੱਚ ਬਹੁਤ ਮਹਿੰਗਾ ਹੈ, ਆਪਾਂ ਨੇ ਦੇਣੇ ਨੇ ਜੀ ਤਿੰਨ ਸੌ ਦੇ ਦੋ, ਡੇਢ ਸੌ ਰੁਪਏ ਦਾ ਇੱਕ ਸੂਟ ਪੈ ਗਿਆ ਜੀ। ਆਹ ਦੇਖ ਸਕਦੇ ਹੋ ਬੈਲ, ਆਹ ਸਾਰੇ ਬੈਲ ਬੋਰਡ ਦੇ ਸੂਟ ਨੇ ਜੀ, ਇੱਕ ਸੌ ਰੁਪਿਆ।
ਬੈਲ ਰਾਜਾ ਰਾਣੀ ਵਾਲੇ ਵੈਲਵਟ ਦੇ ਸੂਟ, ਮੈਂ ਕਿਹਾ ਡੇਢ ਸੌ ਡੇਢ ਸੌ ਡੇਢ ਸੌ
ਆਹ ਡੇਢ ਡੇਢ ਸੌ ਦੇ, ਡੇਢ ਡੇਢ ਸੌ ਦੇ ਸੂਟ ਚੱਕੋ ਜੀ ਬੈਲ ਬੋਰਡ ਦੇ ਅੱਜ।
ਸੇਲ ਲੱਗ ਚੁੱਕੀ, ਮੈਂ ਕਿਹਾ ਸੇਲ ਸਰਦੀਆਂ ਵਾਲੇ ਸੂਟਾਂ ਤੇ।
ਆਹ ਡੇਢ ਡੇਢ ਸੌ ਰੁਪਏ ਦੇ ਜਿੰਨੇ ਮਰਜ਼ੀ ਚੱਕੋ ਜੀ। ਪੰਦਰਾਂ ਸੌ ਰੁਪਏ ਦੇ ਦਸ ਸੂਟ, ਦਸ ਸੂਟ ਚੱਕ ਸਕਦੇ।
ਪੰਦਰਾਂ ਸੌ ਰੁਪਏ ਦੇ ਦਸ ਸੂਟ ਕਰਤੇ।
ਇਹ ਆਪਾਂ ਨੇ ਦੇਣੇ ਨੇ ਜੀ ਹਜ਼ਾਰ ਰੁਪਏ ਦੇ ਪੰਜ ਸੂਟ। ਹਜ਼ਾਰ ਇਹ ਵਧੀਆ ਵਿਆਹ ਸ਼ਾਦੀਆਂ ਵਾਸਤੇ, ਅਗਲਾ ਕਹਿੰਦਾ ਲੈਣ ਦੇਣ ਨੂੰ ਵਧੀਆ ਕੱਪੜਾ ਗਰੰਟੀ ਵਾਲਾ, ਹਜ਼ਾਰ ਰੁਪਏ ਦੇ ਪੰਜ ਸੂਟ ਆ,
ਇਹ ਕਿਹੜੇ ਨੇ ਅੰਕਲ ਜੀ? ਹਜ਼ਾਰ ਰੁਪਏ ਦੇ ਪੰਜ ਸੂਟ ਵਿਆਹਾਂ ਵਾਲੇ ਲੈਣ ਦੇਣ ਵਾਲੇ, ਪੂਰੇ ਵਧੀਆ ਕੱਪੜਾ ਹੋਊਗਾ ਜੀ।
ਪੂਰੀ ਗਰੰਟੀ ਨਾਲ ਕੱਪੜਾ ਹੋਊਗਾ ਜੀ। ਆਹ ਦੇਖ ਸਕਦੇ ਹੋ ਜੀ, ਇਹਦਾ ਮੇਲਾ ਲੱਗ ਚੁੱਕਾ ਬਹੁਤ ਭਾਰੀ। ਇਹ ਦੇਵਾਂਗੇ ਜੀ ਭਾ ਇੱਕ ਹਜ਼ਾਰ ਦੇ ਅੱਠ ਸੂਟ ਆ।
ਇੱਕ ਹਜ਼ਾਰ ਰੁਪਏ ਦੇ ਅੱਠ ਸੂਟ,
ਤੇ ਜੇ ਲਓ ਜੀ, ਤੁਹਾਨੂੰ ਦਿਖਾਉਂਦੇ ਆ ਡਿਜ਼ਾਈਨ ਆ।
ਸਾਰਾ ਮਾਲ ਫਰੈਸ਼ ਦਾ ਹੋਊਗਾ ਜੀ।
ਮੈਂ ਕਹਿੰਦਾ ਪੂਰੀ ਗਰੰਟੀ ਹੋਊਗੀ, ਜੇ ਕੋਈ ਸ਼ਿਕਾਇਤ ਹੋਊਗੀ ਤਾਂ ਆਪਾਂ ਨੂੰ ਵਾਪਸ ਕਰ ਸਕਦਾ ਹੈ।
ਕਿਆ ਗੱਲਾਂ ਬਾਤਾਂ
ਆਹ ਦੇਖੋ ਜੀ, ਨਾਲ ਦੁਪੱਟੇ ਸੂਟ ਪੂਰਾ ਹੈਵੀ ਵਿਆਹ ਸ਼ਾਦੀਆਂ ਵਾਲੇ। ਇਹ ਇਹ ਲੋਹੜੀ ਤੱਕ ਲੱਗਣਾ ਜੀ ਮੇਲਾ, ਹਜ਼ਾਰ ਦੇ ਅੱਠ।
ਆ। ਮਾੜਾ ਭੈਣਾ ਕਿੰਨੀ ਮਾਰਦੀ, ਮੈਂ ਕਿਹਾ ਗਾਹ ਰਸ ਦਿਖਾ ਦੀ ਕਿੰਨਾ ਕੁ ਇੱਥੇ ਮੇਲਾ ਲੱਗਿਆ ਰਹਿੰਦਾ। ਕਹਿੰਦੇ ਸਵੇਰ ਤੋਂ ਸ਼ਾਮ ਤੱਕ ਮੇਲਾ ਲੱਗਿਆ ਰਹਿੰਦਾ ਜੀ।
ਮੈਂ ਕਹਿੰਦਾ ਜੀ ਹਾਂ ਹਾਂ।
ਕਿਆ ਗੱਲਾਂ ਬਾਤਾਂ, ਉਹ ਕਿਆ ਗੱਲਾਂ ਬਾਤਾਂ।
ਆਹ ਦੇਖੋ ਜੀ, ਹਜ਼ਾਰ ਦੇ ਅੱਠ, ਆਹ ਚੱਕ ਸਕਦੇ ਹੋ ਹਜ਼ਾਰ ਰੁਪਏ ਦੇ ਅੱਠ ਸੂਟ।
ਐਦੂ ਬਾਅਦ ਹੋਰ ਕੀ ਆ ਜੀ ਆਪਣੇ ਕੋਲੇ?
ਮੈਂ ਕਹਿੰਦਾ ਆਪਣੇ ਕੋਲੇ ਵੈਰਾਈਟੀ ਇੰਨੀਆਂ ਵਿਆਹ ਸ਼ਾਦੀਆਂ ਵਾਸਤੇ।
ਲੈ ਵੀ ਭੈਣ ਮੇਰੀਆਂ ਦੇ ਲਈ ਲੈ ਕੇ ਆ ਗਏ ਆਰੀ ਵਰਕ ਵਾਲੇ ਸੂਟ, ਜਿਹੜਾ ਬਾਜ਼ਾਰ ਦੇ ਵਿੱਚ ਮਿਲਦਾ ਹਜ਼ਾਰ ਰੁਪਏ ਦਾ ਇੱਕ। ਅੰਕਲ ਜੀ ਆਪਾਂ ਕੀ ਰੇਟ ਦੇਣੇ ਨੇ?
ਆਪਣੇ ਬਾਜ਼ਾਰ ਨਾਲ ਨਹੀਂ ਦੇਣਾ ਜੀ ਰੇਟ, ਆਪਾਂ ਨੇ ਆਪਣਾ ਫਾਇਦਾ ਕਰਨਾ ਜੀ ਅੱਜ ਲੋਹੜੀ ਤੱਕ।
ਭੈਣਾਂ ਦਾ ਫਾਇਦਾ ਕਰਨਾ। ਠੀਕ ਹੈ ਜੀ
ਜਿਹੜਾ ਸਤਿਗੁਰ ਕਲਾਸ ਤੇ ਪਹੁੰਚੂ ਉਹਨੂੰ ਆਹ ਰੇਟ ਮਿਲਣਾ ਹੈ।
ਜੀ ਕੀ ਰੇਟ ਦੇਣਾ?
ਆਪਾਂ ਨੇ ਦੇਣੇ ਨੇ ਜੀ ਸਾਢੇ ਅੱਠ ਸੌ ਰੁਪਏ ਦੇ ਦੋ
ਸਾਢੇ ਅੱਠ ਸੌ ਰੁਪਏ ਦੇ ਦੋ ਸੂਟ, ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲੂਗਾ ਹਜ਼ਾਰ ਰੁਪਏ ਦਾ ਇੱਕ।
ਇੱਕ। ਆ ਆਹ ਦੇਖ ਸਕਦੇ ਹੋ, ਪੂਰਾ ਆਰੀ ਵਰਕ ਹੋਊਗਾ ਜੀ ਵਧੀਆ।
ਕਿਆ ਗੱਲਾਂ ਬਾਤਾਂ, ਆਰੀ ਵਰਕ ਦੇ ਸੂਟ ਨੇ ਬਾਈ ਜੀ। ਇਹਦੇ ਵਿੱਚ ਕਲਰ ਡਿਜ਼ਾਈਨ ਆਪਾਂ ਨੂੰ ਕਿੰਨੇ ਕੁ ਮਿਲ ਜਾਣਗੇ?
ਮੈਂ ਕਹਿੰਦਾ ਜਿੰਨੇ ਮਰਜ਼ੀ ਖਰੀਦ ਲਓ, ਆਪਣੇ ਕੋਲ ਸਟਾਕ ਹੈ ਜੀ ਪੂਰਾ ਪੰਜ ਸੌ ਸੂਟਾਂ ਦਾ।
ਸ਼ਾਲ ਨਾਲ ਤੁਹਾਨੂੰ ਮਿਲੂਗਾ ਪੂਰਾ, ਮੈਂ ਕਿਹਾ ਮੋਟਾ ਸ਼ਾਲ ਆ, ਖੁੱਲਾ ਡੁੱਲਾ ਸ਼ਾਲ ਆ। ਗੱਲਾਂ ਬਾਤਾਂ ਐਂਡ ਹੋ ਜਾਣੇ ਜਦੋਂ ਤਾਂ ਲਿਆ ਹੋਇਆ ਏ। ਹਾਏ ਕਿਆ ਗੱਲਾਂ ਬਾਤਾਂ, ਕਿਆ ਗੱਲਾਂ ਬਾਤਾਂ।
ਸਵਾ ਚਾਰ ਸੌ ਰੁਪਏ ਦਾ, ਸਵਾ ਚਾਰ ਸੌ ਰੁਪਏ ਦਾ ਜੀ, ਸਾਢੇ ਅੱਠ ਸੌ ਦਾ ਜੋੜਾ।
ਸਵਾ ਚਾਰ ਸੌ ਦਾ ਇੱਕ ਪੈ ਗਿਆ। ਆਏ ਹਾਏ ਹਾਏ, ਲੋਹੜੀ ਤੱਕ ਮਿਲਦਾ।
ਹਾਂਜੀ, ਸਾਢੇ ਅੱਠ ਸੌ ਦਾ ਜੋੜਾ ਮਿਲਣਾ ਲੋਹੜੀ ਤੱਕ।
ਮੈਂ ਕਿਹਾ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਮਿਲਣਾ।
ਮੈਂ ਕਹਿੰਦਾ ਜਿਵੇਂ ਚੱਕ ਦਿਓ ਫੱਟੇ,
ਫਿਰ ਕਿਹਾ ਕੋਹੇ ਨੂਰ ਦੇ ਤੋਹਫੇ ਲੈ ਕੇ ਆ ਗਿਆ, ਹੀਰੇ ਲੈ ਕੇ ਆ ਗਿਆ, ਜਿਹੜੇ ਬਾਜ਼ਾਰ ਦੇ ਵਿੱਚ ਨਾ ਪਿਓਰ ਪਸ਼ਮੀਨੇ ਦੇ ਗਰਮ ਸੂਟ ਮਿਲਦੇ ਨੇ ਪੰਜ ਸੌ ਦਾ ਇੱਕ। ਅੱਜ ਬਾਈ ਹੁਣੀਆਂ ਨੇ ਚੈਲੰਜ ਰੇਟਾਂ ਤੇ ਦੇਣੇ ਨੇ ਪੰਜ ਸੌ ਦੇ ਦੋ। ਕਿਉਂ ਬਾਈ, ਸਹੀ ਗੱਲ ਹੈ?
ਪੰਜ ਸੌ ਦੇ ਦੋ ਦੇਣੇ ਨੇ ਜੀ ਆਪਾਂ ਨੇ, ਹਜ਼ਾਰ ਰੁਪਏ ਦੇ ਚਾਰ ਆ।
ਹਜ਼ਾਰ ਰੁਪਏ ਦੇ ਮੈਂ ਕਿਹਾ ਚਾਰ। ਆਹ ਰੰਗ ਵਗੈਰਾ ਤੁਸੀਂ ਦੇਖ ਸਕਦੇ ਹੋ।
ਆਹ ਦੇਖ ਸਕਦੇ ਹੋ, ਆਪਾਂ ਨੇ ਦੇਣੇ ਨੇ ਜੀ, ਆਪਾਂ ਨੇ ਲੋਹੜੀ ਤੱਕ ਧਮਾਕਾ ਲਾਣਾ ਜੀ। ਵੱਡੀ ਸੇਲ ਹੈ ਸੁਨਾਮ ਦੇ ਵਿੱਚ ਲੱਗੀ ਹੋਈ ਹੈ, ਸ਼ਹਿਰ ਸੁਨਾਮ 'ਚ ਵੱਡੀ ਸੇਲ ਲੱਗੀ ਹੋਈ ਹੈ ਜੀ ਸਤਿਗੁਰ ਕਲਾਥ ਵਾਲਿਆਂ ਦੀ। ਆਪਾਂ ਨੇ ਦੇਣੇ ਨੇ ਜੀ ਇਹ ਪੰਜ ਸੌ ਰੁਪਏ ਦੇ ਦੋ, ਇੱਕ ਹਜ਼ਾਰ ਦੇ ਚਾਰ।
ਸ਼ਾਲ ਤੁਹਾਨੂੰ ਮਿਲੂਗਾ, ਪਿਓਰ ਗਰਮ ਸੂਟ ਨੇ। ਮੈਂ ਕਿਹਾ ਤੁਹਾਨੂੰ ਕੋਟੀਆਂ ਸਵੈਟਰ ਪਾਉਣ ਦੀ ਲੋੜ ਨਹੀਂ ਹੈਗੀ ਇਹ ਪਾ ਕੇ। ਕਿਉਂ ਬਈ, ਸਹੀ ਗੱਲ ਹੈ?
ਹਾਂਜੀ ਆਹ ਦੇ, ਹਾਂਜੀ ਹਾਂ,
ਆਏ ਹਾਏ ਹਾਏ, ਕਿਆ ਗੱਲਾਂ ਬਾਤਾਂ ਓਏ।
ਆਹ ਦੇ ਲਓ ਜੀ, ਵਿਆਹ ਸ਼ਾਦੀਆਂ ਵਾਸਤੇ ਵਧੀਆ ਤੋਹਫਾ ਦਿੱਤਾ ਜੀ ਆਪਾਂ ਨੇ। ਇਹ ਵੀ ਆਪਾਂ ਨੇ ਸੇਲ 'ਚ ਹੀ ਕੱਢਣਾ ਜੀ ਲੋਹੜੀ ਤੱਕ। ਆ ਲਓ ਜੀ, ਇਹ ਦੇਵਾਂਗੇ ਜੀ ਆਪਾਂ ਇੱਕ ਹਜ਼ਾਰ ਦੇ ਤਿੰਨ ਸੂਟ।
ਠੀਕ ਹੈ ਜੀ, ਇਹ ਕੀ ਰੇਟ ਨੇ? ਇੱਕ ਹਜ਼ਾਰ ਦੇ ਤਿੰਨ ਸੂਟ।
ਹਾਂ, ਮਿਲਣਗੇ ਤਿੰਨ ਸੂਟ ਜੀ ਇਕੱਠੇ ਇੱਕ ਹਜ਼ਾਰ ਦੇ।
ਇਹਦੇ ਵਿੱਚ ਕਲਰ ਡਿਜ਼ਾਈਨ ਹੋਰ ਹੈਗੇ ਨੇ?
ਮੈਂ ਕਹਿੰਦਾ ਤਿੰਨ ਸੌ ਬਹੁਤ ਡਿਜ਼ਾਈਨ ਨੇ ਜੀ, ਇੱਕ ਤੋਂ ਇੱਕ ਡਿਜ਼ਾਈਨ ਚੱਕ ਦੋ, ਇਹ ਤਾਂ ਬਹੁਤ ਡਿਜ਼ਾਈਨ ਪਏ ਨੇ ਜੀ ਬੰਦ ਤੋਂ।
ਚਾਹੇ ਟਰਾਲੀ ਭਰ ਕੇ ਲੈ ਜਾਣ ਪੈਣਾ।
ਮੈਂ ਕਹਿੰਦਾ ਜੀ ਟਰੱਕ ਲੈ ਜਾਣਾ, ਜਿੰਨਾ ਮਰਜ਼ੀ ਜੀ ਚੱਕੋ।
ਆਏ ਹਾਏ ਹਾਏ, ਆਹ ਸਵਾਦ ਲਿਆਦਾ ਓਏ, ਸਵਾਦ ਲਿਆਦਾ। ਮੈਂ ਕਿਹਾ ਸਿਰਾ ਗੱਲਬਾਤ।
ਹਜ਼ਾਰ ਦੇ ਤਿੰਨ, ਆਹ ਦੇਖ ਸਕਦੇ ਹੋ ਜੀ, ਤਿੰਨ ਸੂਟ ਦੇਵਾਂਗੇ।
ਹਜ਼ਾਰ ਰੁਪਏ ਦੇ ਤਿੰਨ ਸੂਟ, ਸੱਪ ਦੀ ਕੰਜ ਵਰਗੇ ਸੂਟ ਨੇ।
ਆਹ ਦੇਖੋ ਜੀ, ਤੁਸੀਂ ਵਰਕ ਦੇਖੋ, ਪੂਰੀ ਢਾਈ ਮੀਟਰ ਦੀ ਪੂਰੀ ਕਮੀਜ਼ ਹੈ, ਸਲਵਾਰ ਆ।
ਕਿਆ ਗੱਲਾਂ ਬਾਤਾਂ, ਆਏ ਹਾਏ ਹਾਏ ਓਏ ਆਹ
ਕਹਿ ਨਹੀਂ ਸਕਦਾ ਜੀ ਕੋਈ ਵੀ ਕੱਪੜਾ ਘੱਟ ਹੈ, ਫੇਰ ਵੀ ਆਪਣੇ ਕੱਪੜੇ ਘੱਟ ਹੋਵੇ ਤਾਂ ਵੀ ਜ਼ਿੰਮੇਵਾਰੀ ਦੇਵਾਂਗੇ। ਇੱਕ ਹਜ਼ਾਰ ਦੇ ਤਿੰਨ।
ਤਿੰਨ ਸੂਟ
ਲੋਹੜੀ ਆਫਰ ਲਾਤੀ ਜੀ ਆਪਾਂ ਨੇ। ਜੇ ਕਿਸੇ ਨੇ ਲੈਣੇ ਨੇ ਪੂਰੇ ਪੰਦਰਾਂ ਪੰਦਰਾਂ ਸੂਟ ਨੇ ਜੀ ਇੱਕ ਮੁੱਠੇ 'ਚ, ਪੂਰਾ ਕੱਪੜਾ ਹੋਊਗਾ ਗਰੰਟੀ ਨਾਲ ਆ।
ਕਿੰਨੇ ਰੁਪਇਆਂ ਦਾ ਹੋਊ?
ਮੈਂ ਰੇਟ ਰੇਟ ਹੱਲ ਜਾਣਗੇ ਫਿਰ ਦੁਕਾਨਦਾਰ।
ਹਾਂਜੀ, ਨੀਂਦਰਾ ਲਾ ਦੋਗੇ?
ਮੈਂ ਕਹਿੰਦਾ ਜੀ ਨੀਂਦ ਨਹੀਂ ਆਣੀ।
ਕੀ ਰੇਟ?
ਪੰਦਰਾਂ ਸੌ ਦੇ ਪੰਦਰਾਂ, ਪੰਦਰਾਂ ਸੌ ਰੁਪਏ ਦਾ ਇੱਕ।
ਪੰਦਰਾਂ ਸੌ ਰੁਪਏ ਦੇ ਪੰਦਰਾਂ ਸੂਟ। ਆਏ ਹਾਏ ਹਾਏ ਓਏ, ਪੰਦਰਾਂ ਸੌ। ਠੀਕ ਆ ਜੀ, ਸੌ ਰੁਪਏ ਦਾ ਇੱਕ ਸੂਟ। ਆਹ ਤੁਸੀਂ ਦੇਖ ਲਓ ਜੀ ਬੰਡਲ, ਬੰਡਲ ਦੇਖ ਲਓ ਬੋਰਿਆਂ ਦੇ ਬੋਰੇ।
ਹਾਂ, ਆਹ ਦੇਖ ਸਕਦੇ ਹੋ ਜੀ, ਇਹ ਸਾਰਾ ਮਾਲ ਸਟਾਕ ਫੁੱਲ ਪਿਆ ਹਜ਼ਾਰ ਸੂਟ।
ਠੀਕ ਆ ਜੀ, ਠੀਕ ਆ ਜੀ,
ਆਹ ਦੇਖੋ, ਐਨੇ ਨੇ ਪੂਰੇ ਹੈਵੀ ਸੂਟ ਨੇ ਜੀ। ਆਹ ਦੇਖੋ, ਸੌ ਰੁਪਏ ਦਾ ਬਣੂਗਾ ਇੱਕ ਸੂਟ।
ਫੁੱਲ ਕਢਾਈਆਂ ਵਾਲੇ ਸੂਟ ਵਧੀਆ।
ਮੈਂ ਕਹਿੰਦਾ ਜੀ ਪੰਦਰਾਂ ਸੌ ਦੇ ਪੰਦਰਾਂ, ਇੱਕ ਮੁੱਠੇ ਦੇ ਵਿੱਚ ਪੰਦਰਾਂ ਨੇ ਜੀ। ਆਹ ਚੱਕੋ ਜੀ, ਇੱਕ ਤੋਂ ਇੱਕ ਨਵੇਂ ਨਿਕਲਣੇ, ਪੂਰਾ ਹੈਵੀ ਦੁਪੱਟਾ ਹੈ।
ਠੀਕ ਆ ਜੀ,
ਆਹ ਦੇਖੋ ਜੀ, ਪੰਦਰਾਂ ਸੌ ਰੁਪਏ ਦੇ ਪੰਦਰਾਂ ਜੀ।
ਠੀਕ ਆ ਜੀ। ਲੈ ਵੀਰੇ, ਮੈਨੂੰ ਐਂ ਦੱਸ, ਜਿਹੜਾ ਆਹ ਢੇਰ ਲਾਇਆ ਪਿਆ ਕੱਪੜੇ ਦਾ, ਕੀ ਰੇਟ ਦੇਣਾ, ਕਿਵੇਂ ਦੇਣਾ?
ਇਹ ਅਸੀਂ ਦੇਣਾ ਜੀ ਆਪਾਂ ਨੇ, ਜਿਵੇਂ ਐ ਲਾ ਲਓ ਵੀ ਲੋਹੜੀ ਤੱਕ ਵੀ, ਜਿਵੇਂ ਅੱਜ ਕੱਲ੍ਹ ਲੋਹੜੀਆਂ ਮੰਨ ਰਹੀਆਂ ਨੇ, ਹੋ ਰਿਹਾ ਵਿਆਹ ਸ਼ਾਦੀਆਂ, ਬਹੁਤ ਮਿੱਠੇ ਰੇਟ ਦੇਵਾਂਗੇ ਆਪਾਂ।
ਠੀਕ ਆ ਜੀ, ਠੀਕ। ਮਿੱਟੀ ਦੇ ਭਾਅ
ਮੈਂ ਕਹਿੰਦਾ ਜਮੀ ਸਸਤਾ ਦੇਵਾਂਗੇ ਜੀ।
ਕਿੰਨੇ ਰੁਪਏ ਦਾ ਪਊਗਾ ਇੱਕ ਸੂਟ?
ਇਹ ਆਪਾਂ ਨੂੰ ਪੈਣਗੇ ਜੀ ਹਜ਼ਾਰ ਰੁਪਏ ਦੇ ਅੱਠ।
ਹਜ਼ਾਰ ਰੁਪਏ ਦੇ। ਲੈ ਮੇਰੀ ਉਹ ਭੈਣੋ, ਅੱਠ ਸੂਟ ਤੁਹਾਨੂੰ ਦਵਾਵਾਂਗੇ, ਕੱਪੜਾ ਪੂਰਾ ਵਧੀਆ ਹੋਊਗਾ ਜੀ,
ਮੈਂ ਕਹਿੰਦਾ ਜੀ ਪੂਰੀ ਗਰੰਟੀਦਾਰ ਕੱਪੜਾ ਹੋਊਗਾ ਤੇ ਪੂਰਾ ਮਿਣ ਕੇ ਵੀ ਦੇਵਾਂਗੇ।
ਪੰਜ ਮੀਟਰ ਹੋਣਾ ਚਾਹੀਦਾ।
ਮੈਂ ਕਹਿੰਦਾ ਅਗਲਾ ਬੇਸ਼ੱਕ ਮੀਟਰ ਨਾਲ ਮਿਣਿਆ ਕੇ ਲੈ ਜੇ ਪੂਰਾ ਪੰਜ ਮੀਟਰ।
ਆਹ ਰੰਗ ਤੁਸੀਂ ਦੇਖ ਲਓ, ਇਹਦੇ ਵਿੱਚ ਜਿਹੜਾ ਮਰਜ਼ੀ ਤੁਸੀਂ ਰੰਗ ਲੈ ਜਾਓ, ਮੋਟੀ ਡੱਬੀ ਲੈ ਜਾਓ, ਬਰੀਕ ਲੈ ਜਾਓ, ਜਿਵੇਂ ਮਰਜ਼ੀ ਲੈ ਜਾਓ, ਗਰਮ ਹੋਊਗਾ ਜੀ ਫੁੱਲ।
ਮੈਂ ਕਹਿੰਦਾ ਜੀ ਅੱਠ ਸਾਲ ਪਾ ਸਕਦਾ ਹਜ਼ਾਰ ਦੇ ਅੱਠ ਸੂਟ।
ਠੀਕ ਆ ਜੇ ਇੱਕ ਸੂਟ ਕਿੰਨੇ ਦਾ ਪੈਂਦਾ ਜੀ ਇਹ?
ਇੱਕ ਸੂਟ ਦੇ ਦਾਂਗੇ ਉਹ ਵੀ ਸਵਾ ਸੌ ਦਾ, ਇੱਕ ਸੌ ਪੱਚੀ ਰੁਪਏ ਦਾ।
ਇੱਕ ਸੂਟ ਦੇ ਦੋਗੇ?
ਹਾਂ, ਇੱਕ ਸੌ ਪੱਚੀ ਰੁਪਏ ਦਾ
ਲੈ ਵੀ ਭੈਣੋ, ਇੱਕ ਸੂਟ ਵੀ ਤੁਹਾਨੂੰ ਮਿਲ ਜੂ ਹਜ਼ਾਰ ਰੁਪਏ ਦੇ ਅੱਠ ਸੂਟ, ਪੂਰਾ ਪੰਜ ਮੀਟਰ ਕੱਪੜਾ ਮਿਲੂਗਾ, ਪੂਰੇ ਗਰਮ ਸੂਟ ਹੋਣਗੇ, ਰੰਗ ਜਿਹੜਾ ਮਰਜ਼ੀ ਲੈ ਜਾਓ।
ਅੱਠ ਦੇਵਾਂਗੇ।
ਉਸ ਤੋਂ ਬਾਅਦ ਆਹ ਦੱਸੋ ਜੀ ਇਹ ਕੀ ਪਿਆ?
ਇਹ ਆਪਣੇ ਕੋਲੇ ਜੀ ਪੈਂਟਾਂ ਕਮੀਜ਼ਾਂ ਨੇ ਬਹੁਤ ਸਸਤੇ ਰੇਟਾਂ ਤੇ।
ਠੀਕ ਆ ਮਿੱਤਰਾ, ਸਟਾਕ ਤੇ ਮਾਰ, ਸਟਾਕ ਬਾਈ ਹੁਣੀਆਂ ਕੋਲੇ ਵਾਧੂ ਆ।
ਕਮੀਜ਼ਾਂ ਕੱਪੜਾ ਪੂਰਾ ਹੋਊਗਾ, ਕੋਈ ਪੀਸ ਨਹੀਂ ਨਿਕਲੂਗਾ।
ਠੀਕ ਆ ਜੀ, ਠੀਕ ਆ ਜੀ।
ਆਪਾਂ ਨੇ ਜੇ ਜਿਵੇਂ ਅਗਲਾ ਲੋਹੜੀ ਵਾਸਤੇ ਲੈਣਾ ਹੈ, ਹਜ਼ਾਰ ਦੀਆਂ ਦਸ ਆ।
ਲੈ ਵੀ ਭੈਣਾਂ ਦੇ ਵੱਡੇ ਫਾਇਦੇ ਕਰ ਹੀ ਰਹੇ ਆ, ਹੁਣ ਬਾਈਆਂ ਦੇ ਫਾਇਦੇ ਹੋ ਰਹੇ ਨੇ। ਹਜ਼ਾਰ ਰੁਪਏ ਦੀਆਂ ਅੱਠ ਜੀ,
ਨਾ ਜੀ ਨਾ, ਦਸ।
ਹਜ਼ਾਰ ਰੁਪਏ ਦੀਆਂ ਦਸ ਪੈਂਟਾਂ ਸ਼ਰਟਾਂ ਕਿੱਥੋਂ ਮਿਲਦੀਆਂ ਨੇ? ਸਤਿਗੁਰ ਕਲਾਥ ਹਾਊਸ ਸੁਨਾਮ ਵਾਲਿਆਂ ਦੀ ਦੁਕਾਨ ਤੇ ਖੜੇ ਆ, ਤੀਜੀ ਮੰਜ਼ਲ ਤੇ ਖੜੇ ਆ, ਤੁਸੀਂ ਦੇਖ ਸਕਦੇ ਹੋ। ਮੈਂ ਕਿਹਾ ਮਾਲ ਤਾਂ ਬਾਈ ਹੁਣੀਆਂ ਕੋਲੇ ਵਾਧੂ ਆ, ਸਟਾਕ ਦੇਖੋ, ਜਿਹੜਾ ਮਰਜ਼ੀ ਲੈ ਜਾਓ ਯਾਰ, ਰੰਗ ਲੈ ਜਾਓ, ਕੱਪੜਾ ਲੈ ਜਾਓ, ਜਿਹੜਾ ਮਰਜ਼ੀ, ਘੈਂਟ ਗੱਲਬਾਤ ਆ ਪੂਰੀ ਆ।
ਆਹ ਦੇਖੋ, ਜਿਵੇਂ ਬਾਜ਼ਾਰ ਦੇ ਵਿੱਚ ਸੌ ਸੌ ਰੁਪਏ ਦਾ ਇੱਕ ਵਿਕ ਰਿਹਾ, ਆਪਾਂ ਨੇ ਦੇਣੇ ਨੇ ਜੀ ਦੋ ਸੌ ਦੇ ਤਿੰਨ।
ਠੀਕ ਆ ਜੀ, ਦੋ ਸੌ ਦੇ ਤਿੰਨ ਤੌਲੀਏ। ਮੈਂ ਕਿਹਾ ਬਾਈ ਦੋ ਸੌ ਦੇ ਵਿੱਚ ਤਾਂ ਕੁਝ ਵੀ ਨਹੀਂ ਆਉਂਦਾ ਹੈਗਾ, ਵੱਡੇ ਸਾਈਜ਼ ਨੇ, ਚੈੱਕ ਕਰ ਲਓ ਤੁਸੀਂ।
ਪੂਰਾ ਸਾਈਜ਼ ਹੈ ਜੀ, ਦੇਖ ਸਕਦੇ ਹੋ ਪੂਰਾ।
ਕਿਆ ਗੱਲਾਂ ਬਾਤਾਂ, ਇੰਡ ਗੱਲਬਾਤ ਆ ਪੂਰੀ, ਮੋਟੇ ਗਰਮ ਪੂਰੇ ਨੇ। ਕਿੰਨੇ ਦੇ ਕਿਹਾ ਤੁਸੀਂ?
ਹਾਂ ਜੀ, ਮੈਂ ਕਹਿੰਦਾ ਦੋ ਸੌ ਦੇ ਤਿੰਨ, ਜਿੰਨੇ ਮਰਜ਼ੀ ਡਿਜ਼ਾਈਨ ਚੱਕੋ, ਦੋ ਸੌ ਰੁਪਏ ਦੇ ਤਿੰਨ।
ਦੋ ਸੌ ਦੇ ਜੀ, ਦੋ ਸੌ ਦੇ ਤਿੰਨ, ਜਿਹੜੇ ਲੈ ਕਿਹੜਾ ਮਰਜ਼ੀ ਕਾ, ਕਿੰਨੇ ਮਿੱਠੇ ਮਿੱਠੇ ਕਲਰ ਪਏ ਨੇ, ਕਿਆ ਗੱਲਾਂ ਬਾਤਾਂ। ਲੈ ਵੀ ਭੈਣਾਂ ਦੇ ਲਈ ਵੱਡੇ ਫਾਇਦੇ ਹੋਣ ਲੱਗੇ ਨੇ। ਮੈਂ ਕਿਹਾ ਤੁਸੀਂ ਸੂਟ ਦੇਖ ਲਓ, ਕਢਾਈਆਂ ਵਾਲੇ ਪੂਰੇ ਵਧੀਆ ਵਧੀਆ ਸੂਟ ਨੇ, ਸੁਨਾਮ ਦੇ ਵਿੱਚ ਖੜੇ ਆ। ਵੀਰੇ ਮੈਨੂੰ ਐਂ ਦੱਸ ਦੇ ਵੀ ਕੀ ਰੇਟ ਤੇ ਦੇਣੇ ਨੇ ਭੈਣਾਂ ਨੂੰ ਇਹ?
ਆਪਾਂ ਨੇ ਜੀ ਆਪਾਂ ਜੀ ਲੋਹੜੀ ਤੱਕ ਦੇਖੋ ਕਹਿ ਰਹੇ ਜੀ ਫਾਇਦੇ ਕਰਨੇ ਨੇ ਸਭ ਦੇ।
ਠੀਕ ਆ ਜੀ, ਫੁੱਲ ਕਢਾਈ ਆ ਗਈ ਵੀਰੇ, ਆਹ ਦਿਖਾਈ ਮਾੜੀ ਜੀ, ਦੁਪੱਟਾ ਦਿਖਾਈ, ਕਿਆ ਗੱਲਾਂ ਬਾਤਾਂ, ਐਂਡ ਗੱਲਬਾਤ ਆ ਮਿੱਤਰੋ।
ਹਾਂ,
ਕਲਰ ਇਹਦੇ ਵਿੱਚ ਕਿੰਨੇ ਕੁ ਮਿਲ ਜਾਣਗੇ?
ਮੈਂ ਕਹਿੰਦਾ ਕਲਰ ਹੁੰਦੇ ਨੇ ਜੀ ਚਾਰ, ਸੂਟ ਅਗਲਾ ਬੇਸ਼ੱਕ ਸੌ ਲੈ ਜੇ।
ਸੌ ਸੂਟ ਵੀ ਮਿਲ ਜੂਗਾ। ਹੁਣ ਰੇਟ ਦੱਸ ਦੋ ਜਲਦੀ ਜਲਦੀ
ਹਾਂ, ਪੰਜਾਹ। ਇਹ ਰੇਟ ਜਿਵੇਂ ਪੰਦਰਾਂ ਸੌ ਦੇ ਦੋ ਤੀ, ਆਪਾਂ ਨੇ ਦੇਣੇ ਨੇ ਜੀ ਲੋਹੜੀ ਤੱਕ ਹਜ਼ਾਰ ਦੇ ਦੋ, ਪੰਜ ਸੌ ਰੁਪਏ ਦਾ ਪੈ ਗਿਆ ਜੀ
ਜੀ। ਠੀਕ ਆ ਜੀ, ਇੱਕ ਪੰਜ ਸੌ ਦਾ, ਹਜ਼ਾਰ ਦੇ ਦੋ।
ਦੋ। ਆਹ ਦੇਖੋ,
ਜਿਹੜਾ ਬਾਜ਼ਾਰ ਦੇ ਵਿੱਚ ਜੇ ਭੈਣੋ ਤੁਸੀਂ ਲੈਣ ਜਾਵੋਗੇ ਨਾ ਆਹੀ ਸੂਟ ਕਢਾਈਆਂ ਵਾਲੇ ਮਖਿਆ ਨਾਲ ਦੁਪੱਟੇ ਹੈਵੀ, ਤਾਂ ਹਜ਼ਾਰ ਪੰਦਰਾਂ ਸੌ ਰੁਪਏ ਦਾ ਇੱਕ ਸੂਟ ਪਊਗਾ। ਆਹ ਕਢਾਈਆਂ ਵਾਲੇ ਫੁੱਲ ਹੈਵੀ ਦੁਪੱਟੇ ਨੇ, ਬਾਈ ਹੁਣੀ ਦੇ ਰਹੇ ਨੇ ਹਜ਼ਾਰ ਰੁਪਏ ਦੇ, ਹਜ਼ਾਰ ਰੁਪਏ ਦੇ ਦੋ, ਪੰਜ ਸੌ ਦਾ ਇੱਕ ਆ।
ਹਜ਼ਾਰ ਦੇ ਦੋ, ਪੰਜ ਸੌ ਰੁਪਏ ਦਾ।
ਦੁਪੱਟਾ ਚੈੱਕ ਕਰਾਈ ਮਿੱਤਰਾ, ਮਾਰੀ ਕੈਮਰਾ ਮਾੜਾ ਇੱਕ ਦੁਪੱਟੇ ਦੇ। ਲੈ
ਆਹ ਦੇਖ ਸਕਦੇ ਹੋ, ਜਿੰਨਾ ਮਰਜ਼ੀ ਸਟਾਕ ਦੇਖ ਸਕਦੇ ਹੋ, ਲੈ ਸਕਦੇ ਹੋ ਜਿੰਨੇ ਮਰਜ਼ੀ, ਠੀਕ ਹੈ।
ਸਟਾਕ ਸਾਰਾ ਘੁਮਾ ਦੇ ਉਧਰ, ਤਾਹਾਂ ਤਾਹਾਂ ਸਟਾਕ ਘੁਮਾ ਦੇ।
ਇਹ ਆਪਾਂ ਨੇ ਆਹ ਦੇਖੋ, ਇਹ ਗਰਮੀ ਦੇ ਕੋਟਨ ਦੇ ਸੂਟ ਨੇ ਜੀ, ਦੁਪੱਟੇ ਸਮੇਤ ਆ।
ਇਹ ਕੀ ਨੇ ਜੀ ਇਹ? ਲੈ ਵੀ ਠੀਕ ਆ ਜੀ,
ਆਪਾਂ ਨੇ ਇਹ ਦੇਣੇ ਜੀ, ਕਿਸੇ ਨੇ ਇਕੱਠੇ ਲੈਣੇ ਨੇ ਹਜ਼ਾਰ ਰੁਪਏ ਦੇ ਅੱਠ,
ਹਜ਼ਾਰ ਰੁਪਏ ਦੇ ਅੱਠ ਸੂਟ ਤੁਹਾਨੂੰ ਮਿਲ ਜਾਣਗੇ। ਮੈਂ ਕਿਹਾ ਤੋਹਫਾ ਹੀ ਆ ਇੱਕ, ਗਰਮੀ ਵਾਲੇ ਸੂਟ ਨੇ ਕਾਟਨ ਦੇ,
ਕੋਟਨ ਦੇ ਦੁਪੱਟਾ ਨਾਲ।
ਨਾਲ ਦੁਪੱਟਾ ਹੋਊ।